ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅਸੀਂ Jaito ਨਗਰ ਕੌਂਸਲ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪੀਰਖਾਨਾ ਬਸਤੀ ਵਾਰਡ ਨੰਬਰ ਪੰਦਰਾਂ ਦੇ ਲੋਕਾਂ ਦੇ ਵਸਨੀਕਾਂ ਨੇ ਧਰਨਾ ਲਗਾਇਆ ਹੋਏਗਾ। ਧਰਨਾ ਲਗਾਉਣ ਦਾ ਕੀ ਕਾਰਨ ਹੈ? ਗੰਦੇ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਜਿਹੜਾ ਹੈਗਾ ਧਰਨਾ ਲਗਾਇਆ ਹੋਇਆ। ਆਪਾਂ ਗੱਲਬਾਤ ਵੀ ਕਰਦੇ ਹਾਂ। ਕੀ ਗੱਲਬਾਤ ਹੈ ਜੀ, ਅੱਜ ਜਿਹੜਾ ਧਰਨਾ ਲਾਉਣ ਦੀ ਨੌਬਤ ਆ ਗਈ ਤੁਹਾਨੂੰ?
ਸਰ, ਪਾਣੀ ਸਾਡੇ ਬਾਹਰ ਅੱਗੇ ਛੇ ਮਹੀਨੇ ਹੋ ਗਏ ਖੜਿਆ।
ਹਾਂਜੀ।
ਇਹਨਾਂ ਨੂੰ ਅਸੀਂ ਫੋਨ ਵੀ ਕਰ ਚੁੱਕੇ ਆਂ, ਇਹ ਜਮਾਂ ਨਹੀਂ ਸਾਡੀ ਸੁਣਵਾਈ ਕਰਦੇ।
ਹੂੰ।
ਤੇ ਅੱਜ ਅਸੀਂ ਉਹਨਾਂ ਕੋਲ ਆਏ ਆਂ, ਸਾਡੇ ਗਲੀ ਦੀ ਜਿਹੜੀ ਪ੍ਰਧਾਨ ਸੀ ਉਹਨੂੰ ਨਾਲ ਲੈ ਕੇ ਗਏ ਆਂ। ਸਾਨੂੰ ਇਹ ਪੁੱਠਾ ਬੋਲੇ ਆ।
ਹੂੰ।
ਕਹਿੰਦੇ ਦਰੀਆਂ ਚੱਕ ਲਓ ਪਹਿਲਾਂ ਇੱਥੋਂ, ਫੇਰ ਮੈਂ ਗੱਲ ਕਰੂੰਗਾ। ਫੇਰ ਇਹਨੇ ਪੁਲਿਸ ਦੀ ਧਮਕੀ ਦਿੱਤੀ ਹੈ ਸਾਨੂੰ।
ਕਿਹਨਾਂ ਨੇ?
ਇਹਨਾਂ ਨੇ, ਹਰੀਸ਼ ਨੇ, ਪ੍ਰਧਾਨ ਨੇ।
ਅੱਛਾ ਜੀ।
ਤੇ ਅਸੀਂ ਇੱਥੇ ਸਾਰੇ ਖੜੇ ਸੀ ਮੌਜੂਦਾ, ਇੱਥੋਂ ਟੱਪੇ ਆ, ਗੱਲ ਉਦੋਂ ਵੀ ਕਰ ਸਕਦੇ ਸੀਗੇ।
ਹੂੰ। ਹੂੰ।
ਸਾਨੂੰ ਹੁਣ ਤਿੰਨ ਚਾਰ ਘੰਟੇ ਹੋ ਗਏ ਇੱਥੇ ਬੈਠਿਆਂ ਨੂੰ, ਜਮਾਂ ਨਹੀਂ ਸਾਡੀ ਸੁਣਵਾਈ ਹੋ ਰਹੀ।
ਹੂੰ। ਕਿੰਨੇ ਲੰਮੇ ਸਮੇਂ ਤੋਂ ਪਾਣੀ ਜਿਹੜਾ ਹੈਗਾ?
ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ, ਕੋਈ ਸੁਣਵਾਈ ਨਹੀਂ ਹੋਈ ਤੁਹਾਡੀ?
ਹਾਂਜੀ। ਕੋਈ ਸੁਣਵਾਈ ਨਹੀਂ ਹੋਏਗੀ। ਘਰਾਂ 'ਚ ਪਾਣੀ ਵੜਿਆ ਪਿਆ, ਕੀੜੇ ਚੱਲਣ ਲੱਗ ਗਏ ਪਾਣੀ 'ਚ।
ਹੂੰ।
ਵੀਰ ਜੀ, ਅਸੀਂ ਐ ਨਹੀਂ ਕਹਿੰਦੇ ਸਾਡੀ ਸੁਣਾਈ ਨਹੀਂ ਹੋਈ, ਹੋਈ ਹੈ।
ਇ- ਇੱਕ ਪਾਸੇ ਡੇਂਗੂ ਦਾ ਪ੍ਰਕੋਪ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਬਿਮਾਰੀਆਂ, ਤੁਸੀਂ ਆਪ ਸਿਆਣੇ ਹੋ ਬਸ।
ਹਾਂਜੀ, ਬਿਲਕੁਲ ਬਿਲਕੁਲ।
ਬਿਮਾਰੀਆਂ ਹੁਣ ਵਧਣਗੀਆਂ, ਹੋਰ ਕੁਛ ਨਹੀਂ।
ਹੂੰ।
ਬਸ
ਪਰ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ?
ਹਾਂ।
ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਇਹ
ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂਗੇ।
ਇਹ ਇਹਨਾਂ ਨੇ ਵੀਰ ਜੀ ਦੋ ਮਹੀਨੇ ਦਾ ਸੀਜ਼ਨ ਹੈ ਝੋਨੇ ਦਾ, ਬਨਾਰਸੀ ਦਾ।
ਆ ਕੀ ਕਹਿਣਾ ਚਾਹੋਗੇ? ਹੂੰ।
ਉਹਨੇ ਆਪਦੀ ਸੜਕ ਸਾਰੀ ਸਾਫ਼ ਕਰਾ ਲਈ।
ਹੂੰ।
ਅਸੀਂ ਬੰਦੇ ਨਹੀਂ?
ਸਹੀ ਹੈ।
ਉਹ ਰੋਟੀ ਖਾਂਦਾ, ਅਸੀਂ ਰੋਟੀ ਨਹੀਂ ਖਾਣੀ?
ਹੂੰ।
ਉਹਨੂੰ ਚੰਗੀ ਲੱਗਦੀ ਹੈ? ਸਾਡੇ ਨਾਲ ਬਹਿ ਕੇ ਇੱਕ ਘੰਟਾ ਬਹਿ ਕੇ ਆ ਜਾਵੇ, ਅਸੀਂ ਹੁਣੇ ਮੁੜ ਜਾਂਦੇ ਸਾਰੇ।
ਬਿਲਕੁਲ।
ਸਾਡੇ ਆਹ ਮੰਗ ਹੈ ਬਸ, ਸਾਡੇ ਨਾਲ ਪੰਜ ਮਿੰਟ ਸਾਡੀ ਮਹੱਲੇ 'ਚ ਜਾ ਕੇ ਬੈਠ ਜਾਵੇ, ਅਸੀਂ
ਹੂੰ।
ਇਹ ਗਲੀ 'ਚ ਜਾ ਕੇ ਬਿਲਕੁਲ ਨਹੀਂ ਦੇਖਦਾ।
ਹੁਣੇ ਉੱਠ ਜਾਵਾਂਗੇ ਸਾਰੇ। ਨਹੀਂ ਤਾਂ ਦਰੀ ਨਹੀਂ ਉੱਠਦੀ ਅੱਜ, ਇੱਥੇ ਹੀ ਰਹੂਗੀ ਦਰੀ।
ਬਿਲਕੁਲ ਬਿਲਕੁਲ। ਪ੍ਰਧਾਨ ਜੀ ਕੋਲੇ ਜਦੋਂ ਤੁਸੀਂ ਆਏ ਹੋ, ਕੀ ਕਹਿ ਰਹੇ ਹੈਗੇ?
ਹਾਂ, ਉਹਨੇ ਇੱਕ ਧਮਕੀ ਦਿੱਤੀ ਵੀ ਪੁਲਿਸ ਆਊਗੀ, ਹੁਣੇ ਚੁਕਾਨਾ।
ਹੂੰ।
ਹੁਣ ਚੁਕਾਉਂਦਾ ਕਿਉਂ ਨਹੀਂ? ਘਰੇ ਕਿਉਂ ਭੱਜਿਆ?
ਘਰੇ ਭੱਜ ਗਏ ਹੋ।
ਹੁਣ ਹੈ ਹੀ ਨਹੀਂ।
ਹਾਂ, ਹੁਣ ਚੁਕਾਵੇ।
ਬਿਲਕੁਲ ਬਿਲਕੁਲ।
ਅਸੀਂ ਬਿੱਲ ਵੀ ਨਹੀਂ ਭਰਨਾ ਐਤਕੀ ਸੀਵਰ ਦਾ, ਅਸੀਂ ਨਹੀਂ ਭਰਨਾ।
ਸੀਵਰੇਜ ਦਾ ਬਿੱਲ ਵੀ ਨਹੀਂ ਭਰਨਾ।
ਜਦ ਨਾਲੀਆਂ ਤਾਂ ਅਸੀਂ ਆਪ ਕੱਢ ਰਹੇ ਹਾਂ, ਨਾਲੀਆਂ
ਕੀ ਕਹਿਣਾ ਚਾਹੋਗੇ, ਕੀ ਦਿੱਕਤ ਕੀ ਆ ਰਹੀ ਹੈ ਜੀ?
ਆਹ ਬੋਲੋਗੇ।
ਤਾਂ ਅਸੀਂ ਆਪ ਕੱਢ ਰਹੇ ਹਾਂ।
ਦੱਸ ਦਿਓ ਕੀ।
ਪਾਣੀ ਵੀ ਖੜਾ ਹੈਗਾ ਸਾਡੇ ਵਾਸਤੇ ਵੀ।
ਹਾਂਜੀ।
ਬੱਚੇ ਸਕੂਲ ਜਾਂਦੇ ਉੱਠੇ ਹੁੰਦੇ ਐ।
ਹੂੰ।
ਨਾ ਬੰਦੇ ਟੱਪਣ ਨਾ ਬੁੜੀਆਂ ਟੱਪਣ,
ਕੋਈ ਸਾਫ ਸਫਾਈ ਨਹੀਂ ਹੁੰਦੀ।
ਕੋਈ ਨਹੀਂ ਸਾਫ ਸਫਾਈ ਹੋਈ, ਸੁਣਾਈ ਨਹੀਂ ਕਰਦੇ।
ਅੱਜ ਤੁਸੀਂ ਨਗਰ ਕੌਂਸਲ ਦੇ ਪ੍ਰਧਾਨ ਜੀ ਕੋਲੇ ਆਏ ਹੋ, ਕੀ ਕਹਿ ਰਹੇ ਹੈਗੇ?
ਉਹ ਤਾਂ ਡਰਾਵੇ ਪਾਉਂਦੇ ਆ ਜੀ।
ਮਜਬੂਰ ਹੋ ਕੇ ਆਏ।
ਕੀ ਕਹਿੰਦੇ?
ਕਹਿੰਦੇ ਪੁਲਿਸ ਬੁਲਾ ਲਵਾਂਗੇ ਤੇ ਉੱਠੋ ਇੱਥੋਂ।
ਹੂੰ। ਵੀ ਕੋਈ ਹੱਲ ਕਰਾਉਣ ਦੀ ਬਜਾਏ ਡਰਾਵਾ ਦੇ ਰਹੇ ਹੈਗੇ।
ਹਾਂ, ਉਹ ਤਾਂ ਗੱਲ ਹੀ ਨਹੀਂ ਸੁਣਦੇ।
ਕੋਈ ਗੱਲ ਨਹੀਂ ਸੁਣੀ ਗਈ।
ਨਹੀਂ ਜੀ।
ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਜੀ, ਕੀ ਦਿੱਕਤ ਕੀ ਆ ਰਹੀ ਹੈਗੀ?
ਦਿੱਕਤ ਜੀ ਵੀਰ ਜੀ ਪਾਣੀ ਦੀ ਹੈਗੀ ਆ।
ਹੂੰ।
ਪਾਣੀ ਕਿਵੇਂ ਲੰਘੇ ਤੁਸੀਂ ਦੱਸੋ, ਕੀੜਿਆਂ ਦੇ ਵਿੱਚ ਅਸੀਂ ਕਿਵੇਂ ਲ- ਟੱਪੀਏ, ਹੈਨਾ?
ਟੱਪੀਏ।
ਬਿਮਾਰ ਨਹੀਂ ਹੋਗੇ। ਉਹ ਇਹ ਫਰਿੱਜ ਦੇਖਣ ਨੂੰ ਭੇਜ ਦਿੰਦੇ ਨਗਰ ਕੌਂਸਲ ਨੂੰ, ਜਾਂ ਉਹਨਾਂ ਦੇ ਘਰੇ ਫਾਈਨ ਠੋਕ ਦੇਣਗੇ ਦਸ ਦਸ ਹਜ਼ਾਰ ਦਾ ਵੀ ਇਹਨੇ ਫਰਿੱਜ 'ਚ ਪਾਣੀ, ਇਹਨਾਂ ਦੇ ਕੂਲਰਾਂ 'ਚ ਪਾਣੀ ਹੈਗਾ।
ਹੂੰ। ਹੂੰ।
ਪਰ ਕੱਢੋ ਕੱਢੋ ਪਾਣੀ ਤਾਂ ਕੱਢੋ, ਉੱਥੇ ਹੀ ਸਫਾਈ ਨਹੀਂ ਹੋਊ ਤਾਂ ਵੈਸੇ ਅੰਦਰ ਕਿਵੇਂ ਕਰਾਂਗੇ?
ਬਿਲਕੁਲ।
ਬਾਹਰ ਨਹੀਂ ਅਸੀਂ ਟੱਪ ਸਕਦੇ ਜਮਾਂ ਵੀ। ਦਵਾਈ ਬੂਟੀ ਲੈਣ ਨੂੰ ਜਾਂਦੇ ਆ ਤਾਂ ਉੱਥੇ ਡਿੱਗ ਜਾਂਦੇ ਆ, ਬੱਚੇ ਡਿੱਗ ਜਾਂਦੇ, ਸਕੂਲ ਕਾਲਜ ਤੋਂ ਬੱਚੇ ਦੁਖੀ ਹੋਏ ਪਏ, ਦੱਸੋ।
ਕਿੱਥੇ ਜਾਈਏ ਅਸੀਂ?
ਨਗਰ ਕੌਂਸਲ ਦੇ ਪ੍ਰਧਾਨ ਜੀ ਕੋਲੇ ਆਏ ਜਾਂ ਈਓ ਮਿਲਿਆ ਤੁਹਾਨੂੰ?
ਇਹ ਤਾਂ ਦੋ ਮਿੰਟ ਵੀ ਨਹੀਂ ਖੜੇ ਹੋ ਕੇ ਪੁੱਛੇ, ਪੁੱਛ ਗੱਲ ਹੀ ਨਹੀਂ ਪੁੱਛੀ ਵੀ ਭਾਈ ਗੱਲ ਕੀ ਹੈ।
ਹੂੰ
ਇਹਨੇ ਤਾਂ ਕੋਈ ਗੱਲ ਦਾ ਹੱਲ ਵੀ ਨਹੀਂ ਕੱਢਿਆ।
ਬਿਲਕੁਲ, ਕਾਫੀ ਹੁਣ ਜਿਹੜੀ ਜ਼ਿੰਦਗੀ ਹੈ ਦੁੱਭਰ ਹੋਈ ਪਈ ਹੈ, ਨਰਕ ਬਣੀ।
ਨਰਕ ਬਣੀ ਪਿਆ, ਨਰਕ ਬਣਿਆ ਪਿਆ।
ਕਰਕੇ ਲਾਇਆ ਸਰ, ਅਸੀਂ ਪਾਣੀ ਤੋਂ ਬਹੁਤ ਪਰੇਸ਼ਾਨ ਆ। ਛੇ ਮਹੀਨੇ ਹੋ ਗਏ, ਸਾਡੇ ਹਾਲਾਤ ਬਹੁਤ ਮਾੜੇ ਨੇ। ਨਾ ਸਾਡੀ ਸੁਣਵਾਈ ਹੁੰਦੀ, ਨਾ ਕੋਈ ਉਧਰ ਆਉਂਦਾ ਹੈ। ਜੇ ਜਾਂਦੇ ਆ ਤਾਂ ਫੋਟੋਆਂ ਕਰਾ ਕੇ ਮੁੜੇ ਆਉਂਦੇ ਆ, ਕੰਮ ਨਹੀਂ ਕਰਦੇ। ਅੱਜ ਅਸੀਂ ਆਏ ਆ, ਸਾਡੀ ਸੁਣਵਾਈ ਨਹੀਂ ਹੋਈ। ਪਹਿਲੀ ਗੱਲ ਤਾਂ ਬਾਰਾਂ ਵਜੇ ਤੱਕ ਤਾਂ ਅਫਸਰ ਆਪ ਨਹੀਂ ਆਏ। ਪ੍ਰਧਾਨ ਸਾਹਿਬ ਜੇ ਆਏ ਨੇ ਤਾਂ ਸਾਡੇ ਕਨੀ ਦੇਖਿਆ ਨਹੀਂ, ਝਾਕਿਆ ਨਹੀਂ, ਸਾਨੂੰ ਬੁਲਾਇਆ ਨਹੀਂ, ਸਾਡੀ ਪੁੱਛਿਆ ਨਹੀਂ ਕਿਉਂ ਆਏ ਹੋ। ਜੇ ਅਸੀਂ ਕਿਹਾ ਕਿ ਸਾਡੇ ਨਾਲ ਗੱਲ ਕਰੋ ਤਾਂ ਕਹਿੰਦੇ ਅਸੀਂ ਪੁਲਿਸ ਨੂੰ ਬੁਲਾ ਕੇ ਤੁਹਾਨੂੰ ਅੰਦਰ ਕਰਾ ਦਾਂਗੇ, ਕਿਤੋਂ ਦਰੀਆਂ ਚੱਕੋ। ਸਾਨੂੰ ਧਮਕੀ ਦਿੰਦੇ ਪੁਲਿਸ ਦੀ। ਕੰਮ ਕਰਨ ਦੀ ਬਜਾਏ ਸਾਨੂੰ ਅਫਸਰ ਧਮਕੀ ਦਿੰਦੇ ਆ। ਸਾਡੀਆਂ ਵੋਟਾਂ ਕਰਕੇ ਹੀ ਇਹ ਪ੍ਰਧਾਨ ਬਣੇ ਨੇ, ਐਮਐਲਏ ਬਣੇ ਨੇ, ਅਫਸਰ ਬਣਦੇ ਨੇ। ਇਹ ਅੱਜ ਸਾਨੂੰ ਧਮਕੀਆਂ ਦੇ ਰਹੇ ਨੇ।
ਬਿਲਕੁਲ।
ਸਾਡੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ।
ਜਿਉਣਾ ਦੁੱਭਰ ਹੋ ਰਿਹਾ ਹੈਗਾ ਨਰਕ ਭਰੀ
ਬਹੁਤ ਜ਼ਿਆਦਾ। ਨਿੱਕੇ ਨਿੱਕੇ ਬੱਚੇ ਆ, ਉਹ ਸਕੂਲ ਨਹੀਂ ਜਾ ਰਹੇ। ਬਜ਼ੁਰਗ ਨੇ, ਉਹਨਾਂ ਤੋਂ ਟੱਪਿਆ ਨਹੀਂ ਜਾ ਰਿਹਾ। ਕੋਈ ਰਕਸ਼ੇ ਵਾਲਾ ਨਹੀਂ ਜਾ ਰਿਹਾ, ਉਹ ਕਹਿੰਦਾ ਸਾਡਾ ਨੁਕਸਾਨ ਹੋ ਜਾਊਗਾ। ਸਾਡੇ ਹਾਲਾਤ ਬਹੁਤ ਮਾੜੇ ਨੇ। ਸਾਡੀ ਨਾ ਸਰਕਾਰ ਸੁਣਦੀ ਆ, ਨਾ ਪ੍ਰਧਾਨ ਸੁਣਦਾ, ਨਾ ਐਮਐਲਏ ਸੁਣਦਾ।
ਕੋਈ ਨਹੀਂ ਸੁਣਵਾਈ।
ਕੋਈ ਨਹੀਂ ਸੁਣਦਾ। ਅਸੀਂ ਦੁਖੀ ਹੋ ਕੇ ਬੈਠੇ ਹਾਂ ਅੱਜ ਇਹਨਾਂ ਦਰੀਆਂ ਤੇ।
ਬਿਲਕੁਲ, ਜੇ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੁੰਦਾ ਫਿਰ ਕੀ ਹੋਊਗਾ?
ਪਰ ਹੋਰ ਐਕਸ਼ਨ ਲਵਾਂਗੇ ਜੀ, ਬੈਠੇ ਰਵਾਂਗੇ, ਦਰੀਆਂ ਨਹੀਂ ਚੱਕਾਂਗੇ।
ਇਹ ਤੋਂ ਸਰ ਨਹੀਂ ਚੱਕੋ।
ਹਾਂਜੀ।
ਕੌਂਸਲ ਦੇ ਪ੍ਰਧਾਨ ਡਾਕਟਰ ਹਰੀਚੰਦ ਜੀ ਮੌਜੂਦ ਨੇ। ਡਾਕਟਰ ਸਾਹਿਬ, ਇੱਕ ਪੰਦਰਾਂ ਨੰਬਰ ਵਾਰਡ ਦੇ ਅਹ, ਲੋਕਾਂ ਨੇ ਅੱਜ ਧਰਨਾ ਲਗਾਇਆ ਸੀਗਾ ਪੀਰਖਾਨਾ ਬਸਤੀ ਵਾਲੇ ਨੇ। ਉਹ ਕਹਿੰਦੇ ਮਤਲਬ ਕਿ ਜਿਹੜਾ ਕਿ ਸੀਵਰੇਜ ਦੇ ਪ੍ਰਬੰਧਾਂ ਨੂੰ ਲੈ ਕੇ ਕੋਈ ਨਿਕਾਸ ਨਹੀਂ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਹੈ ਵੀ ਸੀਵਰੇਜ ਦਾ ਕੰਮ ਨਗਰ ਪਾਲਿਕਾ ਕੋਲ ਹੈ ਨਹੀਂ ਗਾ।
ਜੀ।
ਠੀਕ ਹੈ, ਪਰ ਫਿਰ ਵੀ ਅਸੀਂ ਅਹ, ਅੱਜ ਜ਼ਿੰਮੇਵਾਰੀ ਸਮਝਦੇ ਹੋਏ ਇਹ ਸੈਂਤੀ ਲੱਖ ਦਾ ਟੈਂਡਰ ਲਾਤਾ ਸੀਗਾ।
ਹੂੰ
ਉਹ ਖੁੱਲ੍ਹ ਗਿਆ, ਕੰਮ ਸ਼ੁਰੂ ਹੈ, ਮਸ਼ੀਨਾਂ ਆਈਆਂ ਹੋਈਆਂ।
ਬਿਲਕੁਲ।
ਉਹ ਸਭ ਤੋਂ ਪਹਿਲਾਂ ਮੈਂ ਪੀਰਖਾਨਾ ਬਸਤੀ ਸ਼ੁਰੂ ਕਰਾਇਆ ਅਤੇ ਉੱਥੇ ਅਸੀਂ ਕੰਮ ਦਿਨ ਰਾਤ ਕਰਾਇਆ, ਵੀ ਦਿਨੇ ਵੀ ਕਰਾਇਆ ਅਤੇ ਰਾਤ ਨੂੰ ਵੀ ਕਰਾਇਆ।
ਜੀ। ਹੂੰ
ਉਹ ਜਿਹੜਾ ਸ਼ੁਰੂ ਹੋਇਆ ਸੀ ਰੇਲਵੇ ਫਾਟਕ ਤੋਂ, ਕਿਉਂਕਿ ਇਹ ਪਿੱਛੋਂ ਸ਼ੁਰੂ ਹੁੰਦਾ ਅਤੇ ਅਗਾਂਹ ਤੱਕ ਜਾਂਦਾ ਅਤੇ ਅੱਗੇ ਜਾ ਕੇ ਗਲੀਆਂ ਇਹਨਾਂ ਦੀ ਭੀੜੀਆਂ ਆ ਗਈਆਂ, ਜਿਸ ਕਰਕੇ ਵੱਡੀਆਂ ਮਸ਼ੀਨਾਂ ਉੱਥੇ ਜਾ ਨਹੀਂ ਸਕਦੀਆਂ।
ਬਿਲਕੁਲ। ਹੂੰ
ਹੁਣ ਉੱਥੇ ਛੋਟੀਆਂ ਮਸ਼ੀਨਾਂ ਬੁੱਧਵਾਰ ਜਾਂ ਵੀਰਵਾਰ ਜਾਂ ਸ਼ੁੱਕਰਵਾਰ ਇਸ ਜਿਸ ਬੰਦੇ ਕੋਲੇ ਠੇਕਾ ਹੈਗਾ, ਉਸ ਦੀਆਂ ਮਸ਼ੀਨਾਂ ਕਿਤੇ ਬਾਹਰ ਲੱਗੀਆਂ ਹੋਈਆਂ, ਉਹ ਜਦੋਂ ਫਰੀ ਹੁੰਦੀ ਹੈ ਇੱਥੇ ਆ ਜਾਂਦੀਆਂ ਅਤੇ ਉਹ ਤੋਂ ਬਾਅਦ ਉਹ ਅਗਲੇ ਤਿੰਨ ਦਿਨ 'ਚ ਜਾਂ ਚਾਰ ਦਿਨ 'ਚ ਜਾਂ ਪੰਜ ਦਿਨ 'ਚ, ਜਿੰਨੇ ਦਿਨ ਵੀ ਲੱਗਣਗੇ, ਉਹ ਸਾਰਾ ਸੀਵਰੇਜ ਸਾਫ਼ ਹੋ ਜਾਊਗਾ ਅਤੇ ਇਹ ਠੀਕ ਹੋ ਜਾਊਗਾ। ਜਦੋਂ ਮੇਰੇ ਕੋਲ ਲੇਡੀਜ਼ ਆਈਆਂ ਸੀਗੀਆਂ, ਮੈਂ ਉਹਨੂੰ ਕਿਹਾ ਸੀਗਾ ਵੀ ਤੁਸੀਂ ਇੱਥੇ ਬੈਠ ਕੇ ਮੇਰੇ ਕੋਲ ਬੈਠੋ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦਾ।
ਹੂੰ
ਜਦ ਕਿ ਮੈਂ ਉੱਥੇ ਜਾਂਦਾ ਵੀ ਰਹਿੰਦਾ, ਮੈਂ ਰਾਤ ਨੂੰ ਗਿਆਰਾਂ ਵਜੇ ਵੀ ਉੱਥੇ ਹੁੰਦਾ, ਦਿਨੇ ਸੱਤ ਅੱਠ ਵਜੇ ਬਾਜ਼ਾਰ 'ਚ ਹੁੰਦਾ, ਜਿੱਥੇ ਵੀ ਕੋਈ ਕੰਮ ਚੱਲਦੇ ਆ ਉੱਥੇ ਜਾਈਦਾ। ਇਸ ਕਰਕੇ ਇਸ ਉਹਨਾਂ ਨੂੰ ਭੜਕਾ ਕੇ ਉਹ ਪਤਾ ਲਿਆਇਆ ਸੀਗਾ ਤੇ ਉਹ ਮੈਂ ਆਪਣੇ ਆਪਦੀ ਗੱਲ ਰੱਖ ਕੇ ਚਲੀ ਗਈ।
ਨਹੀਂ ਸਰ, ਉਹਨਾਂ ਦਾ ਇਹੀ ਕਹਿਣਾ ਸੀ ਵੀ ਅਸੀਂ ਮਤਲਬ ਕਿ ਫਰਿਆਦ ਲੈ ਕੇ ਆਏ ਸੀਗੇ ਪ੍ਰਧਾਨ ਜੀ ਕੋਲੇ, ਵੀ ਉਹ ਕਹਿੰਦੇ ਜਿਹੜਾ ਹੈਗਾ ਦਰੀ ਚੱਕ ਲਓ ਤੇ ਨਹੀਂ ਪੁਲਿਸ ਬੁਲਾਵਾਂਗੇ। ਇਹ ਜੀ ਕੋਈ ਤਕਰਾਰਬਾਜ਼ੀ ਹੋਈ ਹੈ?
ਨਹੀਂ ਨਹੀਂ, ਉਹ ਤਾਂ ਇੰਨੀ ਗੱਲ ਸੀ ਵੀ ਮੈਂ ਵੀ ਜਦੋਂ ਤੁਹਾਨੂੰ ਅਸੀਂ ਇੱਥੇ ਬਿਠਾ ਕੇ ਗੱਲ ਕਰਦੇ ਹਾਂ, ਦਰੀ ਦੀ ਜ਼ਰੂਰਤ ਹੀ ਨਹੀਂ, ਤੇ ਉਹ ਜੋ ਮਰਜ਼ੀ ਇਲਜ਼ਾਮ ਲਾ ਸਕਦੇ ਹੋ।
ਬਿਲਕੁਲ ਜੀ। ਜਿਹੜਾ ਹੈਗਾ ਹੁਣ ਅ, ਸਮੱਸਿਆ ਦਾ ਹੱਲ ਕੀ ਜਲਦੀ ਹੋ ਜਾਏਗਾ?
ਦੇਖੋ, ਅਸੀਂ ਸਾਡੇ ਤਾਂ ਹਿਸਾਬ ਨਾਲ ਅੱਠ ਦਿਨ ਚ ਠੀਕ ਹੋ ਜਾਊਗਾ।
ਹੂੰ
ਜੇ ਸ਼ੀਲਾ ਪਹਿਲਾਂ ਕਰਾਉਂਦਾ ਤਾਂ ਪਹਿਲਾਂ ਕਰਾ ਲਊਗਾ, ਕੋਈ ਸਾਨੂੰ ਕੋਈ ਇਤਰਾਜ਼ ਨਹੀਂ, ਜੇ ਸ਼ੀਲਾ ਪਹਿਲਾਂ ਕਰਾ ਲੈਂਦਾ ਤਾਂ।
ਬਿਲਕੁਲ। ਜਦੋਂ ਨਗਰ ਕੌਂਸਲ ਦੇ ਪ੍ਰਧਾਨ ਹਰੀਸ਼ ਚੰਦਰ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀਗਾ ਵੀ ਜਿਹੜੇ ਸੈਂਤੀ ਲੱਖ ਰੁਪਏ ਦਾ ਟੈਂਡਰ ਹੋ ਚੁੱਕਿਆ ਤੇ ਜਿਹੜਾ ਹੈਗਾ ਕੰਮ ਰੈਗੂਲਰ ਚੱਲੇਗਾ। ਹੁਣ ਦੇਖਣਾ ਹੋਵੇਗਾ ਕਿ ਜਿਹੜਾ ਹੈ ਇਸ ਸਮੱਸਿਆ ਦਾ ਹੱਲ ਕਦੋਂ ਤੱਕ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾ ਕੁਲਦੀਪ ਦੇ ਨਾਲ ਵਿਪਨ ਗੋਇਲ, Dainik Savera ਟੀਵੀ, Jaito. ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅਸੀਂ Jaito ਨਗਰ ਕੌਂਸਲ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪੀਰਖਾਨਾ ਬਸਤੀ ਵਾਰਡ ਨੰਬਰ ਪੰਦਰਾਂ ਦੇ ਲੋਕਾਂ ਨੇ, ਵਸਨੀਕਾਂ ਨੇ ਧਰਨਾ ਲਗਾਇਆ ਹੋਏਗਾ। ਧਰਨਾ ਲਗਾਉਣ ਦਾ ਕੀ ਕਾਰਨ ਹੈ? ਗੰਦੇ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਜਿਹੜਾ ਹੈਗਾ ਧਰਨਾ ਲਗਾਇਆ ਹੋਇਆ। ਆਪਾਂ ਗੱਲਬਾਤ ਵੀ ਕਰਦੇ ਹਾਂ। ਕੀ ਗੱਲਬਾਤ ਹੈ ਜੀ, ਅੱਜ ਜਿਹੜਾ ਧਰਨਾ ਲਾਉਣ ਦੀ ਨੌਬਤ ਆ ਗਈ ਤੁਹਾਨੂੰ?
ਸਰ, ਪਾਣੀ ਸਾਡੇ ਬਾਹਰ ਅੱਗੇ ਛੇ ਮਹੀਨੇ ਹੋ ਗਏ ਖੜਿਆ।
ਹਾਂਜੀ।
ਇਹਨਾਂ ਨੂੰ ਅਸੀਂ ਫੋਨ ਵੀ ਕਰ ਚੁੱਕੇ ਆ, ਇਹ ਜਮਾਂ ਨਹੀਂ ਸਾਡੀ ਸੁਣਵਾਈ ਕਰਦੇ।
ਹੂੰ।
ਤੇ ਅੱਜ ਅਸੀਂ ਉਹਨਾਂ ਕੋਲ ਆਏ ਆ, ਸਾਡੇ ਗਲੀ ਦੀ ਜਿਹੜੀ ਪ੍ਰਧਾਨ ਸੀ ਉਹਨੂੰ ਨਾਲ ਲੈ ਕੇ ਗਏ ਆ। ਸਾਨੂੰ ਇਹ ਪੁੱਠਾ ਬੋਲੇ ਆ, ਕਹਿੰਦੇ ਦਰੀਆਂ ਚੱਕ ਲਓ ਪਹਿਲਾਂ ਇੱਥੋਂ, ਫਿਰ ਮੈਂ ਗੱਲ ਕਰੂੰਗਾ।
ਹੂੰ।
ਫਿਰ ਇਹਨੇ ਪੁਲਿਸ ਦੀ ਧਮਕੀ ਦਿੱਤੀ ਹੈ ਸਾਨੂੰ।
ਕਿਹਨਾਂ ਨੇ?
ਇਹਨਾਂ ਨੇ, ਹਰੀਸ਼ ਨੇ, ਪ੍ਰਧਾਨ ਨੇ।
ਅੱਛਾ ਜੀ।
ਤੇ ਅਸੀਂ ਇੱਥੇ ਸਾਰੇ ਖੜੇ ਸੀ ਮੌਜੂਦਾ, ਇੱਥੋਂ ਟੱਪੇ ਆ, ਗੱਲ ਉਦੋਂ ਵੀ ਕਰ ਸਕਦੇ ਸੀਗੇ।
ਹੂੰ
ਤੇ ਸਾਨੂੰ ਹੁਣ ਤਿੰਨ ਚਾਰ ਘੰਟੇ ਹੋ ਗਏ ਇੱਥੇ ਬੈਠਿਆਂ ਨੂੰ, ਜਮਾਂ ਨਹੀਂ ਸਾਡੀ ਸੁਣਵਾਈ ਹੋ ਰਹੀ।
ਹੂੰ ਹੂੰ ਕਿੰਨੇ ਲੰਮੇ ਸਮੇਂ ਤੋਂ ਪਾਣੀ ਜਿਹੜਾ ਹੈਗਾ?
ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ, ਕੋਈ ਸੁਣਵਾਈ ਨਹੀਂ ਹੋਈ ਤੁਹਾਡੀ?
ਹਾਂਜੀ, ਕੋਈ ਸੁਣਵਾਈ ਨਹੀਂ ਹੋਏਗੀ। ਘਰਾਂ 'ਚ ਪਾਣੀ ਵੜਿਆ ਪਿਆ, ਕੀੜੇ ਚੱਲਣ ਲੱਗ ਗਏ ਪਾਣੀ 'ਚ।
ਹੂੰ ਇ- ਇੱਕ ਪਾਸੇ ਡੇਂਗੂ ਦਾ ਪ੍ਰਕੋਪ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਵੀਰ ਜੀ, ਅਸੀਂ ਐ ਨਹੀਂ ਕਹਿੰਦੇ ਸਾਡੀ ਸੁਣਾਈ ਨਹੀਂ ਹੋਈ, ਹੋਈ ਹੈ।
ਬਸ ਬਿਮਾਰੀਆਂ, ਤੁਸੀਂ ਆਪ ਸਿਆਣੇ ਹੋ, ਬਸ ਬਿਮਾਰੀਆਂ ਹੁਣ ਵਧਣਗੀਆਂ, ਹੋਰ ਕੁਛ ਨਹੀਂ।
ਹਾਂਜੀ, ਬਿਲਕੁਲ ਬਿਲਕੁਲ। ਹੂੰ ਪਰ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ।
ਬਸ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਹਾਂ, ਇਹ
ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂਗੇ।
ਇਹ ਇਹਨਾਂ ਨੇ ਵੀਰ ਜੀ ਦੋ ਮਹੀਨੇ ਦਾ ਸੀਜ਼ਨ ਹੈ ਝੋਨੇ ਦਾ, ਬਨਾਰਸੀ ਦਾ, ਉਹਨੇ ਆਪਦੀ ਸੜਕ ਸਾਰੀ ਸਾਫ਼ ਕਰਾ ਲਈ।
ਅਹ ਕੀ ਕਹਿਣਾ ਚਾਹੋਗੇ? ਹੂੰ ਹੂੰ ਸਹੀ ਹੈ।
ਅਸੀਂ ਬੰਦੇ ਨਹੀਂ? ਉਹ ਰੋਟੀ ਖਾਂਦਾ, ਅਸੀਂ ਰੋਟੀ ਨਹੀਂ ਖਾਣੀ?
ਹੂੰ
ਉਹਨੂੰ ਚੰਗੀ ਲੱਗਦੀ ਹੈ? ਸਾਡੇ ਨਾਲ ਬਹਿ ਕੇ ਇੱਕ ਘੰਟਾ ਬਹਿ ਕੇ ਆ ਜਾਵੇ, ਅਸੀਂ ਹੁਣੇ ਮੁੜ ਜਾਂਦੇ ਸਾਰੇ।
ਬਿਲਕੁਲ।
ਸਾਡੇ ਆਹ ਮੰਗ ਹੈ ਬਸ, ਸਾਡੇ ਨਾਲ ਪੰਜ ਮਿੰਟ ਸਾਡੀ ਮਹੱਲੇ 'ਚ ਜਾ ਕੇ ਬੈਠ ਜਾਵੇ, ਅਸੀਂ
ਹੂੰ
ਇਹ ਗਲੀ 'ਚ ਜਾ ਕੇ ਬਿਲਕੁਲ ਨਹੀਂ ਦੇਖਦਾ।
ਹੁਣੇ ਉੱਠ ਜਾਵਾਂਗੇ ਸਾਰੇ, ਨਹੀਂ ਤਾਂ ਦਰੀ ਨਹੀਂ ਉੱਠਦੀ ਅੱਜ, ਇੱਥੇ ਹੀ ਰਹੂਗੀ ਦਰੀ।
ਬਿਲਕੁਲ ਬਿਲਕੁਲ। ਪ੍ਰਧਾਨ ਜੀ ਕੋਲੇ ਜਦੋਂ ਤੁਸੀਂ ਆਏ ਹੋ, ਕੀ ਕਹਿ ਰਹੇ ਹੈਗੇ?
ਹਾਂ, ਉਹਨੇ ਇੱਕ ਧਮਕੀ ਦਿੱਤੀ ਵੀ ਪੁਲਿਸ ਆਊਗੀ, ਹੁਣੇ ਚੁਕਾਨਾ।
ਹੂੰ
ਹੁਣ ਚੁਕਾਉਂਦਾ ਕਿਉਂ ਨਹੀਂ? ਘਰੇ ਕਿਉਂ ਭੱਜਿਆ?
ਘਰੇ ਭੱਜ ਗਏ ਹੋ।
ਹੁਣ ਹੈ ਹੀ ਨਹੀਂ।
ਹਾਂ, ਹੁਣ ਚੁਕਾਵੇ।
ਬਿਲਕੁਲ ਬਿਲਕੁਲ।
ਅਸੀਂ ਬਿੱਲ ਵੀ ਨਹੀਂ ਭਰਨਾ ਐਤਕੀ ਸੀਵਰ ਦਾ, ਅਸੀਂ ਨਹੀਂ ਭਰਨਾ।
ਸੀਵਰੇਜ ਦਾ ਬਿੱਲ ਵੀ ਨਹੀਂ ਭਰਨਾ।
ਜਦ ਨਾਲੀਆਂ ਤਾਂ ਅਸੀਂ ਆਪ ਕੱਢ ਰਹੇ ਹਾਂ, ਨਾਲੀਆਂ
ਕੀ ਕਹਿਣਾ ਚਾਹੋਗੇ, ਕੀ ਦਿੱਕਤ ਕੀ ਆ ਰਹੀ ਹੈ ਜੀ?
ਆਹ ਬੋਲੋਗੇ।
ਤਾਂ ਅਸੀਂ ਆਪ ਕੱਢ ਰਹੇ ਹਾਂ।
ਦੱਸ ਦਿਓ ਕੀ।
ਪਾਣੀ ਵੀ ਖੜਾ ਹੈਗਾ ਸਾਡੇ ਵਾਸਤੇ ਵੀ।
ਹਾਂਜੀ।
ਬੱਚੇ ਸਕੂਲ ਜਾਂਦੇ ਉੱਠੇ ਹੁੰਦੇ ਆ।
ਹੂੰ
ਨਾ ਬੰਦੇ ਟੱਪਣ ਨਾ ਬੁੜੀਆਂ ਟੱਪਣ,
ਕੋਈ ਸਾਫ ਸਫਾਈ ਨਹੀਂ ਹੁੰਦੀ।
ਕੋਈ ਨਹੀਂ ਸਾਫ ਸਫਾਈ ਹੋਈ, ਸੁਣਾਈ ਨਹੀਂ ਕਰਦੇ।
ਅੱਜ ਤੁਸੀਂ ਨਗਰ ਕੌਂਸਲ ਦੇ ਪ੍ਰਧਾਨ ਜੀ ਕੋਲੇ ਆਏ ਹੋ, ਕੀ ਕਹਿ ਰਹੇ ਹੈਗੇ?
ਉਹ ਤਾਂ ਡਰਾਵੇ ਪਾਉਂਦੇ ਆ ਜੀ।
ਮਜਬੂਰ ਹੋ ਕੇ ਆਏ।
ਕੀ ਕਹਿੰਦੇ?
ਕਹਿੰਦੇ ਪੁਲਿਸ ਬੁਲਾ ਲਵਾਂਗੇ ਤੇ ਉੱਠੋ ਇੱਥੋਂ।
ਹੂੰ ਵੀ ਕੋਈ ਹੱਲ ਕਰਾਉਣ ਦੀ ਬਜਾਏ ਡਰਾਵਾ ਦੇ ਰਹੇ ਹੈਗੇ।
ਹਾਂ, ਉਹ ਤਾਂ ਗੱਲ ਹੀ ਨਹੀਂ ਸੁਣਦੇ।
ਕੋਈ ਗੱਲ ਨਹੀਂ ਸੁਣੀ ਗਈ।
ਨਹੀਂ ਜੀ।
ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ।
ਕੀ ਕਹਿਣਾ ਚਾਹੁੰਦੇ ਜੀ, ਕੀ ਦਿੱਕਤ ਕੀ ਆ ਰਹੀ ਹੈਗੀ?
ਦਿੱਕਤ ਜੀ ਵੀਰ ਜੀ ਪਾਣੀ ਦੀ ਹੈਗੀ ਹੈ।
ਹੂੰ
ਪਾਣੀ ਕਿਵੇਂ ਲੰਘੇ ਤੁਸੀਂ ਦੱਸੋ, ਕੀੜਿਆਂ ਦੇ ਵਿੱਚ ਅਸੀਂ ਕਿਵੇਂ ਲੱ- ਟੱਪੀਏ?
ਟੱਪੀਏ।
ਹੈਨਾ, ਬਿਮਾਰ ਨਹੀਂ ਹੋਗੇ। ਉਹ ਇਹ ਫਰਿੱਜ ਦੇਖਣ ਨੂੰ ਭੇਜ ਦਿੰਦੇ ਨਗਰ ਕੌਂਸਲ ਨੂੰ ਜਾਂ ਉਹਨਾਂ ਦੇ ਘਰੇ ਫਾਈਨ ਠੋਕ ਦੇਣਗੇ ਦਸ ਦਸ ਹਜ਼ਾਰ ਦਾ ਵੀ ਇਹਨੇ ਫਰਿੱਜ 'ਚ ਪਾਣੀ, ਇਹਨਾਂ ਦੇ ਕੂਲਰਾਂ 'ਚ ਪਾਣੀ ਹੈਗਾ, ਪਰ ਕੱਢੋ ਕੱਢੋ ਪਾਣੀ ਤਾਂ ਕੱਢੋ, ਉੱਥੇ ਹੀ ਸਫਾਈ ਨਹੀਂ ਹੋਊ ਤਾਂ ਵੈਸੇ ਅੰਦਰ ਕਿਵੇਂ ਕਰਾਂਗੇ?
ਬਿਲਕੁਲ।
ਬਾਹਰ ਨਹੀਂ ਅਸੀਂ ਟੱਪ ਸਕਦੇ ਜਮਾਂ ਵੀ। ਦਵਾਈ ਬੂਟੀ ਲੈਣ ਨੂੰ ਜਾਂਦੇ ਆ ਤਾਂ ਉੱਥੇ ਡਿੱਗ ਜਾਂਦੇ ਆ, ਬੱਚੇ ਡਿੱਗ ਜਾਂਦੇ, ਸਕੂਲ ਕਾਲਜ ਤੋਂ ਬੱਚੇ ਦੁਖੀ ਹੋਏ ਪਏ। ਦੱਸੋ ਕਿੱਥੇ ਜਾਈਏ ਅਸੀਂ?
ਨਗਰ ਕੌਂਸਲ ਦੇ ਪ੍ਰਧਾਨ ਜੀ ਕੋਲੇ ਆਏ ਜਾਂ ਈਓ ਮਿਲਿਆ ਤੁਹਾਨੂੰ?
ਇਹ ਤਾਂ ਦੋ ਮਿੰਟ ਵੀ ਨਹੀਂ ਖੜੇ ਹੋ ਕੇ ਪੁੱਛੇ, ਪੁੱਛ ਗੱਲ ਹੀ ਨਹੀਂ ਪੁੱਛੀ ਵੀ ਭਾਈ ਗੱਲ ਕੀ ਹੈ।
ਹੂੰ
ਇਹਨੇ ਤਾਂ ਕੋਈ ਗੱਲ ਦਾ ਹੱਲ ਵੀ ਨਹੀਂ ਕੱਢਿਆ।
ਬਿਲਕੁਲ, ਕਾਫੀ ਹੁਣ ਜਿਹੜੀ ਜ਼ਿੰਦਗੀ ਹੈ ਦੁੱਭਰ ਹੋਈ ਪਈ ਹੈ, ਨਰਕ ਬਣੀ।
ਨਰਕ ਬਣੀ ਪਈ ਆ, ਨਰਕ ਬਣਿਆ ਪਿਆ।
ਕਰਕੇ ਲਾਇਆ ਸਰ, ਅਸੀਂ ਪਾਣੀ ਤੋਂ ਬਹੁਤ ਪਰੇਸ਼ਾਨ ਆ। ਛੇ ਮਹੀਨੇ ਹੋ ਗਏ, ਸਾਡੇ ਹਾਲਾਤ ਬਹੁਤ ਮਾੜੇ ਨੇ। ਨਾ ਸਾਡੀ ਸੁਣਵਾਈ ਹੁੰਦੀ, ਨਾ ਕੋਈ ਉਧਰ ਆਉਂਦਾ ਹੈ। ਜੇ ਜਾਂਦੇ ਆ ਤਾਂ ਫੋਟੋਆਂ ਕਰਾ ਕੇ ਮੁੜੇ ਆਉਂਦੇ ਆ, ਕੰਮ ਨਹੀਂ ਕਰਦੇ। ਅੱਜ ਅਸੀਂ ਆਏ ਆ, ਸਾਡੀ ਸੁਣਵਾਈ ਨਹੀਂ ਹੋਈ। ਪਹਿਲੀ ਗੱਲ ਤਾਂ ਬਾਰਾਂ ਵਜੇ ਤੱਕ ਤਾਂ ਅਫਸਰ ਆਪ ਨਹੀਂ ਆਏ। ਪ੍ਰਧਾਨ ਸਾਹਿਬ ਜੇ ਆਏ ਨੇ ਤਾਂ ਸਾਡੇ ਕਨੀ ਦੇਖਿਆ ਨਹੀਂ, ਝਾਕਿਆ ਨਹੀਂ, ਸਾਨੂੰ ਬੁਲਾਇਆ ਨਹੀਂ, ਸਾਡੀ ਪੁੱਛਿਆ ਨਹੀਂ ਕਿਉਂ ਆਏ ਹੋ। ਜੇ ਅਸੀਂ ਕਿਹਾ ਕਿ ਸਾਡੇ ਨਾਲ ਗੱਲ ਕਰੋ ਤਾਂ ਕਹਿੰਦੇ ਅਸੀਂ ਪੁਲਿਸ ਨੂੰ ਬੁਲਾ ਕੇ ਤੁਹਾਨੂੰ ਅੰਦਰ ਕਰਾ ਦਾਂਗੇ, ਕਿ ਤੋਂ ਦਰੀਆਂ ਚੱਕੋ। ਸਾਨੂੰ ਧਮਕੀ ਦਿੰਦੇ ਪੁਲਿਸ ਦੀ। ਕੰਮ ਕਰਨ ਦੀ ਬਜਾਏ ਸਾਨੂੰ ਅਫਸਰ ਧਮਕੀ ਦਿੰਦੇ ਆ। ਸਾਡੀਆਂ ਵੋਟਾਂ ਕਰਕੇ ਹੀ ਇਹ ਪ੍ਰਧਾਨ ਬਣੇ ਨੇ, ਐਮਐਲਏ ਬਣੇ ਨੇ, ਅਫਸਰ ਬਣਦੇ ਨੇ, ਤੇ ਅੱਜ ਸਾਨੂੰ ਧਮਕੀਆਂ ਦੇ ਰਹੇ ਨੇ।
ਬਿਲਕੁਲ।
ਸਾਡੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ।
ਜਿਉਣਾ ਦੁੱਭਰ ਹੋ ਰਿਹਾ ਹੈਗਾ, ਨਰਕ ਭਰੀ
ਬਹੁਤ ਜ਼ਿਆਦਾ। ਨਿੱਕੇ ਨਿੱਕੇ ਬੱਚੇ ਆ, ਉਹ ਸਕੂਲ ਨਹੀਂ ਜਾ ਰਹੇ, ਬਜ਼ੁਰਗ ਨੇ, ਉਹਨਾਂ ਤੋਂ ਟੱਪਿਆ ਨਹੀਂ ਜਾ ਰਿਹਾ, ਕੋਈ ਰਕਸ਼ੇ ਵਾਲਾ ਨਹੀਂ ਜਾ ਰਿਹਾ, ਉਹ ਕਹਿੰਦਾ ਸਾਡਾ ਨੁਕਸਾਨ ਹੋ ਜਾਊਗਾ। ਸਾਡੇ ਹਾਲਾਤ ਬਹੁਤ ਮਾੜੇ ਨੇ। ਸਾਡੀ ਨਾ ਸਰਕਾਰ ਸੁਣਦੀ ਆ, ਨਾ ਪ੍ਰਧਾਨ ਸੁਣਦਾ, ਨਾ ਐਮਐਲਏ ਸੁਣਦਾ।
ਕੋਈ ਨਹੀਂ ਸੁਣਵਾਈ।
ਕੋਈ ਨਹੀਂ ਸੁਣਦਾ। ਅਸੀਂ ਦੁਖੀ ਹੋ ਕੇ ਬੈਠੇ ਹਾਂ ਅੱਜ ਇਹਨਾਂ ਦਰੀਆਂ ਤੇ।
ਬਿਲਕੁਲ, ਜੇ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੁੰਦਾ ਫਿਰ ਕੀ ਹੋਊਗਾ?
ਪਰ ਹੋਰ ਐਕਸ਼ਨ ਲਵਾਂਗੇ ਜੀ, ਬੈਠੇ ਰਵਾਂਗੇ, ਦਰੀਆਂ ਨਹੀਂ ਚੱਕਾਂਗੇ।
ਇਹ ਤੋਂ ਸਰ ਨਹੀਂ ਚੱਕੋ।
ਹਾਂਜੀ।
ਕੌਂਸਲ ਦੇ ਪ੍ਰਧਾਨ ਡਾਕਟਰ ਹਰੀਚੰਦ ਜੀ ਮੌਜੂਦ ਨੇ। ਡਾਕਟਰ ਸਾਹਿਬ, ਇੱਕ ਪੰਦਰਾਂ ਨੰਬਰ ਵਾਰਡ ਦੇ ਅਹ, ਲੋਕਾਂ ਨੇ ਅੱਜ ਧਰਨਾ ਲਗਾਇਆ ਸੀਗਾ ਪੀਰਖਾਨਾ ਬਸਤੀ ਵਾਲੇ ਨੇ। ਉਹ ਕਹਿੰਦੇ ਮਤਲਬ ਕਿ ਜਿਹੜਾ ਕਿ ਸੀਵਰੇਜ ਦੇ ਪ੍ਰਬੰਧਾਂ ਨੂੰ ਲੈ ਕੇ ਕੋਈ ਨਿਕਾਸ ਨਹੀਂ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਹੈ ਵੀ ਸੀਵਰੇਜ ਦਾ ਕੰਮ ਨਗਰ ਪਾਲਿਕਾ ਕੋਲ ਹੈ ਨਹੀਂ ਗਾ, ਠੀਕ ਹੈ, ਪਰ ਫਿਰ ਵੀ ਅਸੀਂ ਅਹ, ਅੱਜ ਜ਼ਿੰਮੇਵਾਰੀ ਸਮਝਦੇ ਹੋਏ ਇਹ ਸੈਂਤੀ ਲੱਖ ਦਾ ਟੈਂਡਰ ਲਾਤਾ ਸੀਗਾ, ਉਹ ਖੁੱਲ੍ਹ ਗਿਆ, ਕੰਮ ਸ਼ੁਰੂ ਹੈ, ਮਸ਼ੀਨਾਂ ਆਈਆਂ ਹੋਈਆਂ।
ਜੀ। ਹੂੰ ਬਿਲਕੁਲ।
ਉਹ ਸਭ ਤੋਂ ਪਹਿਲਾਂ ਮੈਂ ਪੀਰਖਾਨਾ ਬਸਤੀ ਸ਼ੁਰੂ ਕਰਾਇਆ ਤੇ ਉੱਥੇ ਅਸੀਂ ਕੰਮ ਦਿਨ ਰਾਤ ਕਰਾਇਆ, ਵੀ ਦਿਨੇ ਵੀ ਕਰਾਇਆ ਤੇ ਰਾਤ ਨੂੰ ਵੀ ਕਰਾਇਆ।
ਜੀ। ਹੂੰ
ਉਹ ਜਿਹੜਾ ਸ਼ੁਰੂ ਹੋਇਆ ਸੀ ਰੇਲਵੇ ਫਾਟਕ ਤੋਂ, ਕਿਉਂਕਿ ਇਹ ਪਿੱਛੋਂ ਸ਼ੁਰੂ ਹੁੰਦਾ ਤੇ ਅਗਾਂਹ ਤੱਕ ਜਾਂਦਾ ਹੈ ਤੇ ਅੱਗੇ ਜਾ ਕੇ ਗਲੀਆਂ ਇਹਨਾਂ ਦੀ ਭੀੜੀਆਂ ਆ ਗਈਆਂ, ਜਿਸ ਕਰਕੇ ਵੱਡੀਆਂ ਮਸ਼ੀਨਾਂ ਉੱਥੇ ਜਾ ਨਹੀਂ ਸਕਦੀਆਂ।
ਬਿਲਕੁਲ। ਹੂੰ
ਹੁਣ ਉੱਥੇ ਛੋਟੀਆਂ ਮਸ਼ੀਨਾਂ ਬੁੱਧਵਾਰ ਜਾਂ ਵੀਰਵਾਰ ਜਾਂ ਸ਼ੁੱਕਰਵਾਰ ਇਸ ਜਿਸ ਬੰਦੇ ਕੋਲੇ ਠੇਕਾ ਹੈਗਾ, ਉਸ ਦੀਆਂ ਮਸ਼ੀਨਾਂ ਕਿਤੇ ਬਾਹਰ ਲੱਗੀਆਂ ਹੋਈਆਂ, ਉਹ ਜਦੋਂ ਫ੍ਰੀ ਹੁੰਦੀਆਂ ਇੱਥੇ ਆ ਜਾਂਦੀਆਂ ਤੇ ਉਸ ਤੋਂ ਬਾਅਦ ਉਹ ਅਗਲੇ ਤਿੰਨ ਦਿਨ 'ਚ ਜਾਂ ਚਾਰ ਦਿਨ 'ਚ ਜਾਂ ਪੰਜ ਦਿਨ 'ਚ, ਜਿੰਨੇ ਦਿਨ ਵੀ ਲੱਗਣਗੇ, ਉਹ ਸਾਰਾ ਸੀਵਰੇਜ ਸਾਫ਼ ਹੋ ਜਾਊਗਾ ਤੇ ਇਹ ਠੀਕ ਹੋ ਜਾਊਗਾ। ਜਦੋਂ ਮੇਰੇ ਕੋਲ ਲੇਡੀਜ਼ ਆਈਆਂ ਸੀਗੀਆਂ, ਮੈਂ ਉਹਨੂੰ ਕਿਹਾ ਸੀਗਾ ਵੀ ਤੁਸੀਂ ਇੱਥੇ ਬੈਠ ਕੇ ਮੇਰੇ ਕੋਲ ਬੈਠੋ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦਾ। ਜਦ ਕਿ ਮੈਂ ਉੱਥੇ ਜਾਂਦਾ ਵੀ ਰਹਿੰਦਾ, ਮੈਂ ਰਾਤ ਨੂੰ ਗਿਆਰਾਂ ਵਜੇ ਵੀ ਉੱਥੇ ਹੁੰਦਾ, ਦਿਨੇ ਸੱਤ ਅੱਠ ਵਜੇ ਬਾਜ਼ਾਰ 'ਚ ਹੁੰਦਾ, ਜਿੱਥੇ ਵੀ ਕੋਈ ਕੰਮ ਚੱਲਦੇ ਆ ਉੱਥੇ ਜਾਈਦਾ। ਇਸ ਕਰਕੇ ਇਸ ਇਹਨਾਂ ਨੂੰ ਭੜਕਾ ਕੇ ਉਹ ਪਤਾ ਲਿਆਇਆ ਸੀਗਾ ਤੇ ਉਹ ਮੈਂ ਆਪਣੇ ਆਪਦੀ ਗੱਲ ਰੱਖ ਕੇ ਚਲੀ ਗਈ।
ਨਹੀਂ ਸਰ, ਉਹਨਾਂ ਦਾ ਇਹੀ ਕਹਿਣਾ ਸੀ ਵੀ ਅਸੀਂ ਮਤਲਬ ਕਿ ਫਰਿਆਦ ਲੈ ਕੇ ਆਏ ਸੀਗੇ ਪ੍ਰਧਾਨ ਜੀ ਕੋਲੇ, ਵੀ ਉਹ ਕਹਿੰਦੇ ਜਿਹੜਾ ਹੈਗਾ ਦਰੀ ਚੱਕ ਲਓ ਕਿ ਨਹੀਂ ਪੁਲਿਸ ਬੁਲਾਵਾਂਗੇ। ਇਹ ਜੀ ਕੋਈ ਤਕਰਾਰਬਾਜ਼ੀ ਹੋਈ ਹੈ?
ਨਹੀਂ ਨਹੀਂ, ਉਹ ਤਾਂ ਇੰਨੀ ਗੱਲ ਸੀ ਵੀ ਮੈਂ ਵੀ ਜਦੋਂ ਤੁਹਾਨੂੰ ਅਸੀਂ ਇੱਥੇ ਬਿਠਾ ਕੇ ਗੱਲ ਕਰਦੇ ਹਾਂ, ਦਰੀ ਦੀ ਜ਼ਰੂਰਤ ਹੀ ਨਹੀਂ, ਤੇ ਉਹ ਜੋ ਮਰਜ਼ੀ ਇਲਜ਼ਾਮ ਲਾ ਸਕਦੇ।
ਬਿਲਕੁਲ ਜੀ। ਜਿਹੜਾ ਹੈਗਾ ਹੁਣ ਅ, ਸਮੱਸਿਆ ਦਾ ਹੱਲ ਕੀ ਜਲਦੀ ਹੋ ਜਾਏਗਾ?
ਦੇਖੋ, ਅਸੀਂ ਸਾਡੇ ਤਾਂ ਹਿਸਾਬ ਨਾਲ ਅੱਠ ਦਿਨ ਚ ਠੀਕ ਹੋ ਜਾਊਗਾ। ਜੇ ਸ਼ੀਲਾ ਪਹਿਲਾਂ ਕਰਾਉਂਦਾ ਤਾਂ ਪਹਿਲਾਂ ਕਰਾ ਲੂਗਾ, ਕੋਈ ਸਾਨੂੰ ਕੋਈ ਇਤਰਾਜ਼ ਨਹੀਂ, ਜੇ ਸ਼ੀਲਾ ਪਹਿਲਾਂ ਕਰਾ ਲੈਂਦਾ ਤਾਂ।
ਬਿਲਕੁਲ। ਜਦੋਂ ਨਗਰ ਕੌਂਸਲ ਦੇ ਪ੍ਰਧਾਨ ਹਰੀਚੰਦ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀਗਾ ਵੀ ਜਿਹੜੇ ਸੈਂਤੀ ਲੱਖ ਰੁਪਏ ਦਾ ਟੈਂਡਰ ਹੋ ਚੁੱਕਿਆ ਤੇ ਜਿਹੜਾ ਹੈਗਾ ਕੰਮ ਰੈਗੂਲਰ ਚੱਲੇਗਾ। ਹੁਣ ਦੇਖਣਾ ਹੋਵੇਗਾ ਕਿ ਜਿਹੜਾ ਹੈ ਇਸ ਸਮੱਸਿਆ ਦਾ ਹੱਲ ਕਦੋਂ ਤੱਕ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾ ਕੁਲਦੀਪ ਦੇ ਨਾਲ ਟਿਪਨ ਗੋਇਲ, Dainik Savera ਟੀਵੀ, Jaito.